ਵਾਹਿਗੁਰੂ ਸਾਹਿਬ ਜੀ ਸ਼ਲੋਕ ਮਹੱਲਾ 3 ਸੱਜਣ ਬਿਲੇ ਸੱਜਣਾ ਜਿਨ ਸਤਗੁਰ ਨਾਲ ਪਿਆਰ ਮਿਲ ਪ੍ਰੀਤਮਤਨੀ ਧਿਆਇਆ ਸੱਜ ਪ੍ਰੇਮ ਪਿਆਰ ਸੱਜਣ ਮਿਲੇ ਸਜਣਾ ਜਿਨ ਸਤਗੁਰ ਨਾਲ ਪਿਆਰ ਵੈਲ ਪ੍ਰੀਤਮਤਿ ਨੇ ਧਿਆਇਆ ਸੱਜ ਪ੍ਰੇਮ ਪਿਆਰ ਮਨ ਹੀ ਤੇ ਮਨ ਮੰਨਿਆ ਗੁਰ ਕਾਬਦ ਅਪਾਰ اے ਸੱਜਣ ਮਿਲੇ ਨ ਵਿਸ਼ੁੜਹ ਜੇ ਆਪ ਮਿਲੇ ਕਰਤਾਰ ਇਕ ਨਨ ਦਰਸ਼ਨ ਕੀ ਪਰ ਤੀਤ ਨਈਆ ਸ਼ਬਦ ਨ ਕਰੇ ਵਿਚਾਰ ਵਿਸ਼ੁੜਿਆ ਕਾ ਕਿਆ ਵਿਸ਼ੁੜੈ ਜਿਨਾਂ ਦੂਜੈ ਭਾਏ ਪਿਆਰ ਮਨ ਮੁਖ ਸੇਤੀ ਦੋਸਤੀ ਥੋੜ ਡਿਆ ਦਿਨ ਚਾਰ ਇਸ ਪ੍ਰੀਤੀ ਟੁੱਟਦੀ ਵਿਲਮਨ ਹੋਵਈ ਇਤ ਦੋਸਤੀ ਚਲਨ ਵਿਕਾਰ ਜਨਾ ਅੰਦਰ ਸੱਚੇ ਕਾ ਭਾਉ ਨਾਹੀ ਨਾਮ ਨ ਕਰੇ ਪਿਆਰ ਨਾਨਕ ਤិន ਸਿਉ ਕਿਆ ਕੀਜਾ ਦੋਸਤੀ ਜੇ ਆਪ ਬੁਲਾਏ ਕਰਤਾਰ ਮਹੱਲਾ ਤੀਜਾ ਇੱਕ ਸਦਾ ਇੱਕ ਤੈ ਰੰਗ ਰਹਿ ਹੈ ਤਿਨ ਕਹਉ ਸਦ ਬਲਿਹਾਰ ਜਾਉ ਤਨ ਮਨ ਧਨ ਅਰਪੀ ਤਿਨ ਕਾ ਨੇਵ ਨਿਵ ਲਾਗੋ ਪਾਏ ਤੈਨ ਮਿਲਿਆ ਮਨ ਸੰਤੋਖੀਆ ਤ੍ਰਿਸ਼ਨਾ ਭੋਕ ਸਭ ਜਾਏ ਨਾਨਕ ਨਾਮ ਰਤੇ ਸੁਖੀਏ ਸਦਾ ਸਚੇ ਸੋ ਲਿਵ ਲਾਏ ਪੌੜੀ ਤਿਸ ਗੁਰ ਕਾ ਹਉ ਵਾਰਿਆ ਜਿਨ ਹਰ ਕੀ ਹਰ ਕਥਾ ਸੁਨਾਈ ਤਿਸ ਗੁਰ ਕਾ ਸਦ ਬਲਿਹਾਰਨਾ ਜਨ ਹਰ ਸੇਵਾ ਬਨਤ ਬਨਾਈ ਸੋ ਸਤ ਗੁਰ ਪਿਆਰਾ ਮੇਰੇ ਨਾਲ ਹੈ ਜਥਾ ਕਿਥਾ ਬਨੂ ਲੈ ਛਡਾਈ ਤਿਸ ਗੁਰ ਕੋ ਸਾਬਸ ਹੈ ਜਿਨ ਹਰ ਸੋਝੀ ਪਾਈ ਨਾਨਕ ਗੁਰ ਵਿਟਹੁ ਵਾਰਿਆ ਜਿਨ ਹਰ ਨਾਮ ਦੀਆ ਮੇਰੇ ਮਨ ਕੀ ਆਸ ਪੂਰਾਈ ਇਸ ਗੁਰ ਕਾ ਸਾਬਸ ਹੈ ਜਿਨ ਹਰ ਸੋਜੀ ਪਾਈ ਨਾਨਕ ਗੁਰ ਵਿਟਹੁ ਵਾਰਿਆ ਜਿਨ ਹਰ ਨਾਮ ਦੀਆ ਮੇਰੇ ਮਨ ਕੀ ਆਸ ਪੁਰਾਈ ਖਾਲਸਾ ਵਾਹਿਗੁਰੂ ਜੀ ਕੀ ਫਤਹ